ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੰਗ ਢਿੱਲੋਂ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਸਾਨੀ ਸੰਘਰਸ਼ ਜ਼ੋਰਾਂ ਤੇ ਆ, ਐਨ ਤਰੀਕਾਂ ਤੇ ਤਰੀਕਾਂ ਪੈ ਰਹੀਆਂ ਤੇ ਦਿੱਲੀ ਨੂੰ ਵਕਤ ਖੜਾ ਕਰਿਆ ਹੋਇਆ। ਮੈਂ ਵੀ ਆਪਣੀ ਇੱਕ ਲਿਖਤ ਤੁਹਾਡੇ ਦਰਮਿਆਨ ਪੇਸ਼ ਕਰਨ ਲੱਗਿਆ। ਕੱਲਾ ਕੱਲਾ ਸ਼ਬਦ ਵੀਰੇ ਗੰਡਾਸੇ ਵਰਗਾ ਦਿਲ ਤੋਂ ਲਿਖਿਆ, ਗੌਰ ਨਾਲ ਸੁਣਿਓ। ਕਹਿੰਦਾ, ਕਿਸੇ ਸਮੇਂ ਅਬਦਾਲੀ ਆਇਆ, ਅੱਜ ਨੇ ਜਿਵੇਂ ਅੰਬਾਨੀ, ਸਿੱਖ ਇਤਿਹਾਸ ਤੇ ਨਿਗਾਹ ਮਾਰ ਲਿਓ, ਯਾਦ ਕਰਾ ਦੂ ਨਾਨੀ। ਸਾਡੀਆਂ ਮਾਵਾਂ ਸਾਡੇ ਮੂਹਰੇ ਵਾਂਗ ਕਾਫਲੇ ਤੁਰੀਆਂ, ਅਣਖ ਸਿਦਕ ਦੀ ਛਾਤੀ ਉੱਤੇ ਲੱਖ ਕਿਰਪਾਨਾਂ ਭੁਰੀਆਂ। ਇੰਚ ਪੈਰ ਨੀ ਪਿੱਛੇ ਪੱਟਦੇ ਜਦੋਂ ਜੈਕਾਰਾ ਛੱਡਤਾ, ਹਰੇ ਬਾਈ ਦਾ ਪਿੱਪਲ ਜਾ ਕੇ ਦਿੱਲੀ ਦੀ ਹਿੱਕ ਤੇ ਗੱਡਤਾ। ਮੇਨ ਰੋਡ ਜੋ ਦਿਲ ਇੰਡੀਆ ਦਾ ਰੱਖਤਾ ਅਸੀਂ ਖੜ੍ਹਾ ਕੇ, ਕੁੰਡਲੀ ਬਾਰਡਰ ਦੇ ਜੀਟੀ ਰੋਡ ਤੇ ਬਹਿ ਗਏ ਮੰਜੇ ਡਾਹ ਕੇ। ਉਹ ਖੱਬਲ ਦੀ ਜੜ ਨਹੀਂ ਰਹਿੰਦੀ ਜਿਹਨੂੰ ਪੰਜਾਬੀ ਗੁੱਡਦੇ, ਡਰੋਨ ਮੋਦੀ ਦੇ ਘੁੱਗੀਆਂ ਵਾਂਗੂ ਫਿਰਨ ਸਿਰਾਂ ਤੋਂ ਉੱਡਦੇ। ਖਾਲੀ ਹੱਥੀਂ ਕੁੜਮ ਨਹੀਂ ਮੁੜਦਾ, ਸ਼ਗਨ ਮੋੜਾਂਗੇ ਦੁੱਗਣੇ। ਸਾਡੇ ਖੇਤ ਦੀ ਵੱਟ ਤੇ ਪੁੱਤਰਾ ਰਿੰਡ ਤੇ ਅੱਕ ਨਹੀਂ ਉੱਗਣੇ। ਦੇਖ ਟੀਵੀ ਤੇ ਖੰਡੇ ਲਿਸ਼ਕਦੇ, ਝੜੇ ਬੈਰੀ ਦੀ ਚਰਬੀ। ਦਸ਼ਮ ਪਿਤਾ ਦੀ ਫੌਜ ਲਾਡਲੀ ਫਾਨੇ ਵਾਂਗੂ ਅੜ ਗਈ। ਚਾਹਾਂ ਵੇਚਣ ਵਾਲਾ ਮੋਦੀ ਸੜਕਾਂ ਪੱਟਣ ਲਾਤਾ, ਚਾਹਾਂ ਵੇਚਣ ਵਾਲਾ ਮੋਦੀ ਸੜਕਾਂ ਪੱਟਣ ਲਾਤਾ। ਬਗਾਨੇ ਪੁੱਤ ਨੇ ਵਾਟਰ ਕੈਨਨ ਟੂਟੀ ਵਾਂਗੂ ਘੁਮਾਤਾ। ਜੱਟ ਦੇ ਨਾ ਕੋਈ ਉਲਟ ਬੋਲ ਪਿਓ, ਛੱਡੂ ਕਢਾ ਕੇ ਘੀਸੀ। ਦਸਾਂਝਾਂ ਵਾਲਾ ਸੋਨਾਲੀਕਾ ਵੀ ਕੰਗਣਾ ਫਿਰੇ ਘੜੀਸੀ। ਢਾਈ ਕਿੱਲੋ ਦੇ ਹੱਥ ਵਾਲੇ ਨੇ ਗੱਲ ਨਹੀਂ ਪਾਈਆ ਦੀ ਕੀਤੀ, ਬੰਬੇ ਬਹਿ ਕੇ ਉਹ ਕੀ ਜਾਣੇ ਕੀ ਮਜ਼ਦੂਰ ਤੇ ਬੀਤੀ। ਫਿਲਮਾਂ 'ਚ ਕਹਿਣਾ ਹੀ ਸੌਖਾ ਹੁੰਦਾ, ਕਾਤੀਆ ਜੇ ਮਜ਼ਦੂਰ ਕਾ ਹਾਥ ਹੈ। ਢਾਈ ਕਿੱਲੋ ਦੇ ਹੱਥ ਵਾਲੇ ਨੇ ਗੱਲ ਨਹੀਂ ਪਾਈਆ ਦੀ ਕੀਤੀ, ਬੰਬੇ ਬਹਿ ਕੇ ਉਹ ਕੀ ਜਾਣੇ ਕੀ ਮਜ਼ਦੂਰ ਤੇ ਬੀਤੀ। ਖਾਲਸਾ ਏਡ ਦੀ ਸੇਵਾ ਮਿੱਤਰੋ ਬੂਸਟ ਜਾਵੇ ਭਰਦੀ, ਜਿੱਦੇ ਮਰੀ ਜ਼ਮੀਰ ਮਰੂਗੀ ਕੌਮ ਕਦੇ ਨਹੀਂ ਮਰਦੀ। ਜਿੱਦੇ ਮਰੀ ਜ਼ਮੀਰ ਮਰੂਗੀ ਕੌਮ ਕਦੇ ਨਹੀਂ ਮਰਦੀ। ਰਲ ਕੇ ਦਿੱਲੀ ਦਾ ਕਰ ਦਿਓ ਦਲੀਆ, ਭੁੱਲ ਜੋ ਕਾਂਗਰਸ ਅਕਾਲੀ। ਫਿੱਟੇ ਲਾਹਨਤ ਬਾਈ ਉਸ ਪਿੰਡ ਦੇ ਜਿੱਥੋਂ ਨਹੀਂ ਆਈ ਟਰਾਲੀ। ਫਿੱਟੇ ਲਾਹਨਤ ਬਾਈ ਉਸ ਪਿੰਡ ਦੇ ਜਿੱਥੋਂ ਨਹੀਂ ਆਈ ਟਰਾਲੀ। ਚਿੱਟੇ ਹੋ ਗਏ ਲਹੂ ਉਹਨਾਂ ਦੇ ਰਾਧ ਫੇਫੜੇ ਪੁਣਦੇ, ਚਸਕੇ ਲੈ ਲੈ ਨੈੱਟ ਤੇ ਜਿਹੜੇ ਬੈਠੇ ਖਬਰਾਂ ਸੁਣਦੇ। ਚਿੱਟੇ ਹੋ ਗਏ ਲਹੂ ਉਹਨਾਂ ਦੇ ਰਾਧ ਫੇਫੜੇ ਪੁਣਦੇ, ਚਸਕੇ ਲੈ ਲੈ ਨੈੱਟ ਤੇ ਜਿਹੜੇ ਬੈਠੇ ਖਬਰਾਂ ਸੁਣਦੇ। ਭੁੱਲ ਕੇ ਨਾ ਕੋਈ ਮੋਦੀ ਉੱਠੇ, ਧਰ ਧਰ ਪੁਤਲੇ ਝੰਬੋ। ਹਰੇਕ ਪਿੰਡ ਦੇ ਮੇਨ ਗੇਟ ਤੇ, ਹਰੇਕ ਪਿੰਡ ਦੇ ਮੇਨ ਗੇਟ ਤੇ ਜੁੱਤੀਆਂ ਪਾ ਕੇ ਟੰਗੋ। ਜੰਗ ਢਿੱਲੋਂ ਕਲਮ ਹੀ ਕਾਹਦੀ ਜੋ ਕੌਮ ਲਈ ਨਾ ਗੱਜੇ। ਜੰਗ ਢਿੱਲੋਂ ਕਲਮ ਹੀ ਕਾਹਦੀ ਜੋ ਕੌਮ ਲਈ ਨਾ ਗੱਜੇ। ਥੋੜ੍ਹਾ ਲਿਖ ਪਰ ਐਸਾ ਲਿਖ ਜੋ ਬਣ ਕੇ ਲਫੇੜਾ ਵੱਜੇ। ਥੋੜ੍ਹਾ ਲਿਖ ਪਰ ਐਸਾ ਲਿਖ ਜੋ ਬਣ ਕੇ ਲਫੇੜਾ ਵੱਜੇ। ਜੇ ਚੰਗਾ ਲੱਗਿਆ ਸ਼ੇਅਰ ਜ਼ਰੂਰ ਕਰਿਓ। ਤੇ ਗੱਲ ਆਈ ਦਿੱਲੀ ਦੀ, ਇਹ ਦਿੱਲੀ ਆਪਾਂ ਪਹਿਲਾਂ ਵੀ ਅਠਾਰਾਂ ਉੱਨੀ ਗੇਰ ਜਿੱਤੀ ਹੋਈ ਆ ਤੇ ਐਨ ਡਟ ਕੇ ਖੜੋ। ਤੇ ਮੈਂ ਫੇਰ ਦੁਬਾਰੇ ਕਹਿਣਾ ਬਾਈ, ਫਿੱਟੇ ਲਾਹਨਤ ਉਸ ਪਿੰਡ ਦੇ ਜਿੱਥੋਂ ਟਰਾਲੀ ਨਹੀਂ ਗਈ। ਤੇ ਸਾਢੇ ਬਾਰਾਂ ਹਜ਼ਾਰ ਪਿੰਡ ਆ, ਜੇ ਦੋ ਦੋ ਟਰਾਲੀਆਂ ਲੈ ਕੇ ਵੀ ਜਾਈਏ ਨਾ, ਦਿੱਲੀ ਨੂੰ ਸਾਹ ਨਹੀਂ ਆਉਣ ਦਿੰਦੇ, ਨਾਸਾਂ ਬੰਦ ਕਰ ਦਿਆਂਗੇ ਦਿੱਲੀ ਦੀਆਂ ਨਾਸਾਂ। ਪੰਜਾਬ ਦਾ ਐਡਾ ਇਕੱਠ ਉੱਥੇ ਤੇ ਉਦੋਂ ਨਾਲ ਛੋਟਾ ਭਰਾ ਹਰਿਆਣਾ ਤੇ ਫਿਰ ਮਹਾਰਾਸ਼ਟਰ, ਯੂਪੀ, ਬਿਹਾਰ ਵੀ ਸਾਡੇ ਨਾਲ ਤੁਰ ਪਿਆ। ਤੇ ਐਨ ਡਾਂਗ ਵਾਂਗੂ ਅੜ ਜੋ ਤੇ ਯਾਦ ਰੱਖੇ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਵੇ ਕਿ ਪੰਜਾਬੀਆਂ ਨੇ ਚੰਗਿਆਰੀ ਲਾਈ ਸੀ ਕਿਸਾਨਾਂ ਦਾ ਸੰਘਰਸ਼ ਬਚਾਉਣ ਲਈ, ਕਿਸਾਨੀ ਨੂੰ, ਪੰਜਾਬ ਪੰਜਾਬੀਅਤ ਨੂੰ ਬਚਾਉਣ ਲਈ ਹਮੇਸ਼ਾ ਅਸੀਂ ਤਤਪਰ ਰਹਾਂਗੇ। ਜੈ ਜਵਾਨ, ਜੈ ਕਿਸਾਨ। ਸ਼ੇਅਰ ਕਰ ਦਿਓ ਦੱਬ ਕੇ। ਸਤਿ ਸ੍ਰੀ ਅਕਾਲ।